ਮਜੀਠਾ ਥਾਣੇ 'ਚ ਧਮਾਕਾ, ਬੱਬਰ ਖ਼ਾਲਸਾ ਨੇ ਲਈ ਜ਼ਿੰਮੇਵਾਰੀ, ਪੁਲਿਸ ਦੀ ਕਾਰਗੁਜ਼ਾਰੀ ਤੇ ਬਿਆਨਾਂ ਤੇ ਸਵਾਲ।
ਮਾਮਲਾ ਜਿਹੜਾ ਹੈ ਉਹ ਟਾਇਰ ਦਾ ਪਟਾਕਾ ਪਿਆ ਹੈ।
ਕਿ ਰਾਤ ਦੇ ਗਿਆਰਾਂ ਵਜੇ ਥਾਣੇ 'ਚ ਕਿਹੜੀ ਪੈਂਚਰ ਲਾਉਣ ਦੀ ਦੁਕਾਨ, ਟਾਇਰ ਸ਼ਾਪ ਤੁਸੀਂ ਖੋਲ੍ਹਤੀ ਸੀ?
ਲੱਗੀ ਨਜ਼ਰ ਪੰਜਾਬ ਨੂੰ। ਇਹ ਧਮਾਕਾ, ਇਹ ਆਵਾਜ਼ ਤੁਸੀਂ ਵੀ ਸੁਣੋ। ਸੁਣ ਲਈ ਇਹ ਆਵਾਜ਼? ਇਹ ਆਵਾਜ਼ ਧਮਾਕੇ ਤੋਂ ਕਾਫੀ ਦੂਰ ਲੱਗੇ ਸੀਸੀਟੀਵੀ 'ਚ ਕੈਦ ਹੋਈ ਹੈ ਤੇ ਤੁਸੀਂ ਇਹ ਦੱਸ ਸਕਦੇ ਹੋ ਕਿ ਇਹ ਆਵਾਜ਼ ਮੋਟਰਸਾਈਕਲ 'ਚ ਹਵਾ ਭਰਦੇ ਸਮੇਂ ਦੀ ਟਾਇਰ ਫਟਣ ਕਾਰਨ ਹੋ ਸਕਦੀ ਹੈ। ਤੁਹਾਨੂੰ ਇਹ ਝੂਠ ਲੱਗ ਰਿਹਾ ਹੋਣਾ, ਪਰ ਪੁਲਿਸ ਤਾਂ ਇਹੀ ਕਹਿ ਰਹੀ ਹੈ ਜਨਾਬ। ਜੀ ਹਾਂ, ਚਾਰ ਤਰੀਕ ਦੀ ਰਾਤ ਕਰੀਬ ਸਾਢੇ ਕੁ ਦਸ ਵਜੇ ਮਜੀਠਾ ਥਾਣੇ 'ਚ ਧਮਾਕਾ ਹੋਇਆ। ਮਜੀਠਾ 'ਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਲੋਕਾਂ ਨੇ ਮਜੀਠਾ ਥਾਣੇ ਜਾ ਕੇ ਵੇਖਣ ਦੀ ਕੋਸ਼ਿਸ਼ ਕੀਤੀ ਤਾਂ ਥਾਣੇ 'ਚ ਕਿਸੇ ਨੂੰ ਜਾਣ ਨਾ ਦਿੱਤਾ ਗਿਆ, ਨਾ ਆਮ ਲੋਕਾਂ ਨੂੰ, ਨਾ ਹੀ ਮੀਡੀਆ ਨੂੰ। ਕੁਝ ਸਮੇਂ ਬਾਅਦ ਪੁਲਿਸ ਅਫਸਰ ਬਾਹਰ ਆਉਂਦੇ ਨੇ, ਬਿਆਨ ਦਿੰਦੇ ਨੇ, ਉਹ ਵੀ ਹਾਸੋਹੀਣਾ। ਉਹਨਾਂ ਦਾ ਕਹਿਣਾ ਹੈ ਕਿ ਮੋਟਰਸਾਈਕਲ ਦਾ ਟਾਇਰ ਫਟਣ ਕਾਰਨ ਇਹ ਧਮਾਕਾ ਹੋਇਆ।
ਮਾਮਲਾ ਜਿਹੜਾ ਹੈ ਉਹ ਟਾਇਰ ਦਾ ਪਟਾਕਾ ਪਿਆ ਹੈ, ਕਿਸੇ ਨੇ ਗਲਤ ਤੁਹਾਨੂੰ ਆਪਣਾ ਨਿਊਜ਼ ਦੇ ਦਿੱਤੀ ਹੈ, ਕੋਈ ਬਲਾਸਟ ਵਾਲੀ ਕੋਈ ਗੱਲ ਨਹੀਂ ਹੈ।
ਸਰ, ਕਿਸ ਗੱਡੀ ਦੇ ਟਾਇਰ ਦਾ ਟਲ?
ਮੋਟਰਸਾਈਕਲ ਦਾ ਕਹਿ ਰਹੇ।
ਅੱਛਾ ਜੀ। ਉਹ ਅ, ਕਿੱਥੇ ਬਾਹਰ ਬ- ਬਰਾਂਡੇ 'ਚ ਜੀ ਕਿ ਅ, ਥਾਣੇ ਦੇ ਅੰਦਰ ਜੀ?
ਹਵਾ ਭਰਦਾ। ਉਹ ਬਰਾਂਡੇ ਦੇ ਵਿੱਚ ਆਪਣਾ ਥਾਣੇ ਦੇ ਅੰਦਰ ਉਹ ਹਵਾ ਭਰ ਰਿਹਾ।
ਕੋਈ ਨੁਕਸਾਨ ਕੋਈ?
ਕੋਈ ਨੁਕਸਾਨ ਨਹੀਂ ਹੋਇਆ।
ਸ਼ੀਸ਼ੇ ਸ਼ੂਸ਼ੇ ਕਹਿੰਦੇ ਕਿ ਇਹ ਟੁੱਟੇ ਕਿ-
ਨਹੀਂ, ਕੋਈ ਕੁਛ ਨਹੀਂ, ਕੋਈ ਵੀ ਨੁਕਸਾਨ ਨਹੀਂ ਹੋਇਆ।
ਧਮਾਕਾ ਇੰਨਾ ਜ਼ਬਰਦਸਤ ਸੀ ਕਿ ਥਾਣੇ ਦੇ ਸ਼ੀਸ਼ੇ ਦੜਕ ਗਏ। ਥਾਣੇ 'ਚ ਸ਼ਾਇਦ ਕੋਈ ਕੰਬਾਈਨ ਦੇ ਟਾਇਰਾਂ ਵਾਲਾ ਮੋਟਰਸਾਈਕਲ ਖੜਾ ਹੋਣਾ ਹੈ, ਉਸ 'ਚ ਪਟਾਕਾ ਪਿਆ ਹੋਣਾ ਹੈ, ਪਰ ਤਦ ਵੀ ਇੰਨੀ ਆਵਾਜ਼ ਨਹੀਂ ਸੀ ਆਉਣੀ। ਥਾਣੇ ਦੇ ਗੇਟ ਸਵੇਰੇ ਖੋਲ੍ਹੇ ਗਏ। PTC News ਗਰਾਊਂਡ ਜ਼ੀਰੋ ਤੇ ਪਹੁੰਚਿਆ, ਜਾ ਕੇ ਵੇਖਿਆ ਕਿ ਸ਼ੀਸ਼ੇ ਟੁੱਟੇ ਪਏ ਸਨ। ਜਿੱਥੇ ਸ਼ੀਸ਼ੇ ਟੁੱਟੇ ਸੀ ਉੱਥੇ ਸਫਾਈ ਕੀਤੀ ਹੋਈ ਸੀ, ਬਾਕੀ ਥਾਂ ਤੇ ਗੰਦ। ਤੁਸੀਂ ਵੀ ਵੇਖੋ ਉਹ ਤਸਵੀਰਾਂ।
ਕੋਸ਼ਿਸ਼ ਕਰਦੇ ਹਾਂ ਆਪਾਂ ਤੁਹਾਨੂੰ ਹੋਰ ਵੀ ਥਾਣੇ ਦੀ ਤਸਵੀਰਾਂ ਦਿਖਾਈਏ। ਸਭ ਤੋਂ ਪਹਿਲਾਂ ਤਾਂ ਇੱਧਰ ਤੁਹਾਨੂੰ ਲੈ ਕੇ ਚੱਲਦੇ ਹਾਂ ਕਿ ਆਹ ਦੇਖ ਲਓ, ਆਹ ਇੱਕ ਅ, ਬਹੁਤ ਵੱਡੀ ਬਾਰੀ ਵੀ ਹੈ। ਸਾਰਾ ਇਹਦੇ ਬਾਰੀ ਦਾ ਪਹਿਲਾਂ ਸ਼ੀਸ਼ੇ ਸੀਗੇ, ਆਹ ਵੀ ਟੁੱਟ ਗਏ ਨੇ ਤੇ ਉਹਦੇ ਹੀ ਜਿਹੜਾ ਸਬੂਤ ਹੈ, ਸ਼ੀਸ਼ੇ ਟੁੱਟਿਆਂ ਦਾ ਸਬੂਤ ਜਿਹੜਾ ਇਹਨਾਂ ਨੇ ਇੱਕ ਤਰ੍ਹਾਂ ਦੀ ਸਫਾਈ ਕਰਕੇ ਇੱਕ ਸਾਈਡ ਤੇ ਕੀਤਾ। ਆਹ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਸ਼ੀਸ਼ੇ ਟੁੱਟੇ ਹੋਏ ਨੇ, ਡਿੱਗੇ ਹੋਏ ਨੇ, ਜਿਹੜੀ ਇਹਨਾਂ ਨੇ ਸਫਾਈ ਕੀਤੀ ਹੈ। ਤੇ ਨਾਲ ਹੀ ਇੱਕ ਸਭ ਤੋਂ ਵੱਡੀ ਗੱਲ ਜਿਹੜੀ ਇੱਥੇ ਗਮਲਾ ਟੁੱਟਾ, ਗਮਲਾ ਡਿੱਗਾ ਸੀਗਾ, ਗਮਲਾ ਡਿੱਗਾ, ਉਹਦੇ ਨਾਲ ਹੀ ਸ਼ੀਸ਼ੇ ਪਏ ਨੇ। ਆਹ ਦੇਖ ਸਕਦੇ ਹੋ ਤੁਸੀਂ। ਪੁਲਿਸ ਦੀ ਵੀ ਕੋਈ ਮਜਬੂਰੀ ਹੁੰਦੀ ਹੈ, ਚਾਹੇ ਸਿਕਿਉਰਿਟੀ ਪਰਪਸ ਦੇ ਤੌਰ ਤੇ ਆਪਾਂ ਉਹਨਾਂ ਨਾਲ ਬਿਲਕੁਲ ਤਰ੍ਹਾਂ ਸਹਿਮਤ ਹਾਂ ਕਿ ਆਪਾਂ ਉਹ ਚੀਜ਼ਾਂ ਨਹੀਂ ਦਿਖਾ ਸਕਦੇ। ਕਈ ਹੋ ਸਕਦਾ ਕਿ ਇੱਥੋਂ ਸਾਫ਼ ਜ਼ਾਹਿਰ ਹੁੰਦਾ ਕਿ ਇੱਕ ਬੰਨੇ ਜੇ ਇਹ ਸਿਕਿਉਰਿਟੀ ਪਰਪਸ ਕਹਿ ਰਹੇ ਆਪਾਂ ਨਹੀਂ ਦਿਖਾ ਸਕਦੇ, ਕੁਛ ਕਰ ਸਕਦੇ, ਇੱਥੋਂ ਸਾਫ਼ ਜ਼ਾਹਿਰ ਹੁੰਦਾ ਕੋਈ ਨਾ ਕੋਈ ਤਾਂ ਕਹਾਣੀ ਹੈਗੀ ਹੈ ਜਿਸ ਨੂੰ ਪੁਲਿਸ ਛੁਪਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਰਾਤ ਨੂੰ ਧਮਾਕਾ ਹੋਇਆ ਤੇ ਪੁਲਿਸ ਦਾ ਬਿਆਨ ਆਇਆ, ਪਰ ਇਸ ਪੁਲਿਸ ਦੇ ਬਿਆਨ ਨੂੰ ਝੁਠਲਾਉਣ ਵਾਲੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੋਈ। ਕਥਿਤ ਪੋਸਟ 'ਚ ਕਿਹਾ ਗਿਆ ਹੈ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮਜੀਠੇ ਥਾਣੇ 'ਚ ਪੁਲਿਸ ਮੁਲਾਜ਼ਮਾਂ ਉੱਤੇ ਗ੍ਰਨੇਡ ਅਟੈਕ ਹੋਇਆ, ਉਸ ਦੀ ਜ਼ਿੰਮੇਵਾਰੀ ਹੈਪੀ ਪਾਸ਼ੀਆ, ਗੋਪੀ ਨਵਾਂ ਸ਼ਹਿਰੀਆ, ਜੀਵਨ ਫੌਜੀ ਲੈਂਦੇ ਹਨ। ਇਹ ਜੋ ਪਿਛਲੇ ਦਿਨਾਂ ਦੌਰਾਨ ਕਾਰਵਾਈਆਂ ਹੋਈਆਂ, ਉਹਨਾਂ ਦੀ ਹੀ ਕੜੀ ਹੈ। ਇਹ ਕਾਰਵਾਈਆਂ ਇਸੇ ਤਰ੍ਹਾਂ ਜਾਰੀ ਰਹਿਣਗੀਆਂ, ਸਗੋਂ ਇਸ ਤੋਂ ਵੀ ਵੱਡੀਆਂ ਕਾਰਵਾਈਆਂ ਕਰਕੇ ਪੰਜਾਬ ਪੁਲਿਸ ਨੂੰ ਤੇ ਮੌਜੂਦਾ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇਗਾ, ਜੋ ਸਿੱਖਾਂ ਦੇ ਦੁਸ਼ਮਣ ਬਣ ਕੇ ਪੰਜਾਬ 'ਚ ਗੁੰਡਾ ਰਾਜ ਚਲਾ ਰਹੇ ਨੇ। ਅਖੀਰ 'ਚ ਲਿਖਿਆ ਗਿਆ, ਜੰਗ ਜਾਰੀ ਹੈ। PTC News ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ। ਇਹ ਪੋਸਟ ਵਾਇਰਲ ਹੋਈ ਤਾਂ ਸਵਾਲ ਵੀ ਖੜੇ ਹੋਏ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੇ ਪੰਜਾਬ ਪੁਲਿਸ ਤੇ ਸਵਾਲ ਖੜੇ ਕੀਤੇ। ਨਾਲ ਹੀ ਪੁਲਿਸ ਦੇ ਬਿਆਨਾਂ ਨੂੰ ਕੋਟ ਕਰਦਿਆਂ ਉਹਨਾਂ ਕਿਹਾ ਕਿ ਕਦੇ ਸਿਲੰਡਰ ਫਟਿਆ ਤਾਂ ਕਦੇ ਟਾਇਰ ਫਟਿਆ ਕਹਿੰਦੇ ਹੋ।
ਰਾਤ ਦੇ ਨੌਂ ਵਜੇ ਮਜੀਠੇ ਥਾਣੇ 'ਚ ਬੰਬ ਬਲਾਸਟ ਹੋਇਆ। ਮੈਂ ਮਜੀਠੇ ਥਾਣੇ ਦੇ ਅਫਸਰਾਂ ਨੂੰ ਆਪ ਫੋਨ ਕੀਤਾ, ਮੈਨੂੰ ਕਹਿੰਦੇ ਜੀ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਇੱਕ ਕਹਿੰਦਾ ਸਿਲੰਡਰ ਪਾਟਿਆ, ਦੂਜਾ ਕਹਿੰਦਾ ਕਿ ਜੀ ਟਾਇਰ ਪਾਟਿਆ। ਹੁਣ ਮੈਨੂੰ ਇਹ ਨਹੀਂ ਸਮਝ ਆਈ, ਥਾਣੇ ਵਾਲੇ ਤਾਂ ਚਲੋ ਵਿਦ ਆਲ ਡਿਊ ਰਿਸਪੈਕਟ ਜਾਂ ਤਾਂ ਸੌਂ ਜਾਂਦੇ ਆ ਗਿਆਰਾਂ ਕੁ ਵਜੇ, ਜਾਂ ਕਈਆਂ ਨੂੰ ਮਾੜੀ ਮੋਟੀ ਜਿਹੜੇ ਖਾਣ ਪੀਣ ਵਾਲੇ ਉਹ ਪੈਗ ਵੀ ਲਾ ਲੈਂਦੇ ਆ। ਇਹ ਨਹੀਂ ਸਮਝ ਆਈ ਕਿ ਰਾਤ ਦੇ ਗਿਆਰਾਂ ਵਜੇ ਥਾਣੇ 'ਚ ਕਿਹੜੀ ਪੈਂਚਰ ਲਾਉਣ ਦੀ ਦੁਕਾਨ, ਟਾਇਰ ਸ਼ਾਪ ਤੁਸੀਂ ਖੋਲਤੀ ਸੀ। ਕਹਿੰਦਾ ਜੀ ਹਵਾ ਭਰ ਰਹੇ ਸਾਂ ਤੇ ਬਲਾਸਟ ਹੋ ਗਿਆ। ਕਿ ਰਾਤ ਦੇ ਗਿਆਰਾਂ ਵਜੇ, ਔਰ ਫਿਰ ਪੰਪ ਕਿਹੜਾ? ਤੁਸੀਂ ਕਿਸੇ ਨੇ ਪੁੱਛਿਆ ਹੀ ਨਹੀਂ, ਸਵਾਲ ਹੀ ਨਹੀਂ ਉੱਥੇ ਪੁੱਛਿਆ ਕਿ ਇੱਕ ਤਾਂ ਹੁੰਦਾ ਨਾ ਜੀ ਉਹ ਇਲੈਕਟ੍ਰਿਕ ਪੰਪ ਜਿਹੜਾ ਉਹ ਉਹਦੇ ਨਾਲ ਚੱਲਦਾ ਆਪਣਾ ਪ੍ਰੈਸ਼ਰ ਪੰਪ, ਜਿਹੜਾ ਇਲੈਕਟ੍ਰਿਕ ਸਪਲਾਈ ਆਉਂਦੀ ਆ, ਪੂਰਾ ਉਹ ਵੱਡਾ ਜੁਗਾੜ ਹੁੰਦਾ। ਇੱਕ ਪੰਪ ਹੁੰਦਾ ਐ ਉਹ ਸਾਈਕਲ 'ਚ ਜਿਵੇਂ ਹਵਾ ਭਰਦੇ ਆ। ਐਡਾ ਕਿਹੜਾ ਮਹਾਰਥੀ ਕਾਂਸਟੇਬਲ ਦੇ ਦਰਸ਼ਨ ਤਾਂ ਕਰਾਉਣੇ ਜਿਹਨੇ ਐਡੇ ਪੰਪ ਮਾਰੇ ਕਿ ਟਾਇਰ ਹੀ ਬਲਾਸਟ ਹੋ ਗਿਆ। ਕਿਹੜਾ ਬੰਬ ਚੱਲਿਆ ਔਰ ਉਹਨਾਂ ਦੀ ਚੇਤਾਵਨੀ ਅੱਗੇ ਆਉਣ ਵਾਲੇ ਸਮੇਂ 'ਚ ਹੋਰ ਕੁਝ ਹੋਊਗਾ। ਇਸ ਲਈ ਪੰਜਾਬ ਦੇ ਹਾਲਾਤ ਲਾਅ ਐਂਡ ਆਰਡਰ ਦੇ ਕੀ ਹੈ, ਇਹ ਤੋਂ ਹੀ ਅੰਦਾਜ਼ਾ ਤੁਸੀਂ ਲਾਓ।
ਇਹ ਕੋਈ ਪਹਿਲਾ ਧਮਾਕਾ ਨਹੀਂ, ਇਸ ਤੋਂ ਪਹਿਲਾਂ ਵੀ ਅੰਮ੍ਰਿਤਸਰ 'ਚ ਉਨੱਤੀ ਗਿਆਰਾਂ ਨੂੰ ਧਮਾਕਾ ਹੋਇਆ, ਚੰਡੀਗੜ੍ਹ ਕਲੱਬ ਦੇ ਬਾਹਰ ਛੱਬੀ ਗਿਆਰਾਂ ਨੂੰ ਧਮਾਕਾ ਹੋਇਆ, ਅਜਨਾਲਾ 'ਚ ਆਈਈਡੀ ਚੌਵੀ ਗਿਆਰਾਂ ਨੂੰ ਮਿਲਿਆ ਤੇ ਉਸ ਤੋਂ ਪਹਿਲਾਂ ਮਾਨਸਾ ਪੈਟਰੋਲ ਪੰਪ ਦੇ ਬਾਹਰ ਅਠਾਈ ਦਸ ਨੂੰ ਧਮਾਕਾ ਹੋਇਆ। ਜਨਾਬ, ਇਹ ਤਾਂ ਕਰੀਬ ਇੱਕ ਮਹੀਨੇ ਪਹਿਲਾਂ ਦੀਆਂ ਤਸਵੀਰਾਂ ਨੇ। ਵੱਡੀਆਂ ਚਾਰ ਵਾਰਦਾਤਾਂ ਨੇ। ਕਿੱਥੇ ਹੈ ਤੁਹਾਡੀ ਕਾਨੂੰਨ ਵਿਵਸਥਾ? ਕਿੱਥੇ ਹੈ ਪੰਜਾਬ ਪੁਲਿਸ? ਸੀਐਮ ਸਾਹਿਬ, ਥੋੜਾ ਪੰਜਾਬ ਵੱਲ ਵੀ ਦਿਓ ਧਿਆਨ। ਕੌਣ ਸਾਂਭੇਗਾ Punjab? Bureau report, P T C news.